ਕੋਈ ਗੱਲ ਨਹੀਂ ਮੰਮੀ, ਫਿਰ ਕੀ ਹੋਇਆ? ਗਾਂਹ ਤੋਂ ਮੈਂ ਨਾ ਆਣ ਹੀ ਨਹੀਂ ਦੇਣਾ ਤੁਹਾਨੂੰ। ਇਹਨਾਂ ਨੂੰ ਨਹੀਂ ਪਤਾ, ਘਰ 'ਚ ਫੰਕਸ਼ਨ ਕਰਨ ਦਾ ਪਤਾ ਹੈ। ਆਹੋ, ਤੇ ਮੇਰੇ ਪੇਕਿਆਂ ਦੀ ਤਾਂ ਭਾਜੀ ਬੰਦੀ ਸੀ ਨਾ ਨਾਲ। ਸਮਝਾ ਲਾਂਗੀ, ਮੈਨੂੰ ਆਂਦਾ ਫਿਰ ਸਮਝਾਣਾ। ਮੈਂ ਉਹਦੀ ਨੌਕਰ ਨਹੀਂ ਲੱਗੀ, ਉਹਦੇ ਨਾਲ ਹੱਥ ਵੰਡਾਉਂਦੀ ਹੋਵਾਂ। ਮੈਨੂੰ ਵੀ ਪਤਾ ਹੈ, ਮੈਂ ਆਪਣਾ ਹੀ ਕੰਮ ਕਰਨਾ ਬਸ। ਆਪਣੇ ਬੱਚੇ ਆਪੇ ਵੇਖੇ, ਮੈਂ ਠੇਕਾ ਲਿੱਤਾ ਹੈ? ਵਿਆਹ ਕੇ ਆਈ, ਉਹਦੇ ਬੱਚੇ ਸਾਂਭਣ ਆਈ ਆ। ਤੁਸੀਂ ਫਿਕਰ ਨਾ ਕਰੋ ਮੰਮੀ। ਹਾਂ, ਕੁਝ ਨਹੀਂ, ਚਾਹ ਪੀਣ ਨਹੀਂ ਆ। ਠੀਕ ਹੈ ਮੰਮੀ, ਤੇ ਭਾਬੀ ਨੂੰ ਕਹਿ ਦੋ, ਤੁਸੀਂ ਕਾਹਤੋਂ ਜਾਣਾ ਕੋਠੇ ਕੱਪੜੇ ਲਾਣ? ਚੱਲ ਠੀਕ ਹੈ, ਧਿਆਨ ਰੱਖਿਓ ਆਪਣਾ। ਚੰਗਾ ਮੰਮੀ। ਹਮ। ਪਤਾ ਨਹੀਂ ਆਪਣੇ ਆਪ ਨੂੰ ਸਮਝਦੀ ਕੀ ਹੈ। ਵੱਡੀ ਹੋਏਗੀ ਤੇ ਆਪਣੀ ਜਗ੍ਹਾ ਹੋਏਗੀ, ਮੇਰੇ ਵਾਸਤੇ ਵੱਡੀ ਨਹੀਂ ਹੈਗੀ। ਮੈਨੂੰ ਤਾਂ ਬਸ ਆਪਣੇ ਬੰਦੇ ਨਾਲ ਮਤਲਬ ਹੈ। ਮੈਂ ਤੇ ਮੇਰਾ ਬੰਦਾ ਖਾਈਏ ਪੀਏ, ਦੋ ਪਲੇਟਾਂ ਨਹੀਂ ਸਾਡੀਆਂ ਜੂਠੀਆਂ ਹੁੰਦੀਆਂ। ਮੈਂ ਇਹਦੇ ਖੇਖਣ ਪੂਰੇ ਕਰਨ ਨੂੰ ਇਸ ਘਰ ਚ ਆਈ ਆ? ਮਿੰਟ ਕੁ ਬਾਅਦ ਆਵਾਜ਼ ਦੇ ਦਿੰਦੀ ਹੈ। ਬੁਲਾਣਾ ਹੀ ਨਹੀਂ ਮੈਨੂੰ, ਜਦ ਕਹਿ ਹੀ ਦਿੱਤਾ ਕਿ ਅੱਡ ਆ ਤੇ ਅੱਡ ਹੀ ਆ।
ਵੇਖ ਕਿੱਦਾਂ ਬੈਠੀ ਬੁੜਬੁੜ ਕਰੀ ਜਾਂਦੀ ਆ। ਸਾਰਾ ਕੰਮ ਮੈਂ ਚੁੱਪਚਾਪ ਕਰੀ ਜਾਂਦੀ, ਹਜੇ ਮੈਨੂੰ ਕੁਛ ਨਹੀਂ ਕਹਿੰਦੀ। ਬੰਦਾ ਪੁੱਛੇ ਕੀ ਇੱਕ ਸੜੀ ਜਿਹੀ ਭਾਜੀ ਪਿੱਛੇ ਡਈ ਆ ਕਲਪਣ, ਕਿ ਇਹੋ ਜਿਹੀ ਭਾਜੀ ਤਾਂ ਮੈਂ ਤੇਰੇ ਉੱਤੇ ਵਾਰ-ਵਾਰ ਸੁੱਟਦਾ। ਕਿ ਬੰਦਾ ਘੜੀ ਪਲ ਲੇਟ ਵੀ ਹੋ ਜਾਂਦਾ ਵਾ, ਹੱਥ ਨਹੀਂ ਵਿਹਲਾ ਆਇਆ, ਕਰ ਲਿਆ ਫੰਕਸ਼ਨ ਮੈਂ, ਰੋਣ ਹੀ ਬਹਿ ਗਈ ਮੈਨੂੰ ਕਿ ਮੇਰੇ ਪੇਕਿਆਂ ਨੂੰ ਨਹੀਂ ਤੋਰਿਆ ਚੱਜ ਨਾਲ। ਬੰਦਾ ਪੁੱਛੇ ਕਿ ਜੇ ਟਾਈਮ ਨਹੀਂ ਲੱਗਾ, ਜਿਹੜੀ ਚੀਜ਼ ਹੈ ਲਿਆਉਂਗੀ, ਲਿਆ ਕੇ ਤੋਰੂੰਗੀ ਕਿਸੇ ਕਿਸੇ ਤਰੀਕੇ ਨਾਲ ਹੀ। ਐਵੇਂ ਪਹਿਲੋਂ ਮੈਂ ਉਸੇ ਵੇਲੇ ਤੋਰਦਾ ਨਾ ਮੈਨੂੰ ਪਤਾ ਲੱਗੇ ਕਿਹਨੂੰ ਦਿੱਤਾ ਤੇ ਕਿਹਨੂੰ ਨਹੀਂ ਦਿੱਤਾ। ਇੱਕ ਮਿੰਟ ਇਹਨੂੰ ਕਹਿਣਾ ਹੀ ਪੈਣਾ ਮੈਨੂੰ, ਨਾਲੇ ਤੇ ਭਾਜੀ ਫੜਾਵਾਂ ਇਹਨੂੰ ਤੇ ਨਾਲੇ ਇਹਦਾ ਮੂੰਹ ਬੰਦ ਕਰਕੇ ਆਵਾਂ। ਦਵਾਂ ਇਹਨੂੰ ਭਾਜੀ ਤਾਂ ਮੂੰਹ ਇਹਦਾ ਕਰਾਂ ਮੈਂ ਬੰਦ। ਨਾ ਕੀ ਗੱਲ ਆ ਤੈਨੂੰ, ਤੂੰ ਨਜਾਇਜ਼ ਇੰਨਾ ਕਪੱਤ ਪਾ ਕੇ ਬੈਠੀ ਆ। ਲੈ ਫੜ ਭਾਜੀ, ਭਾਜੀ ਤੇ ਡਈ ਆ ਨਾ ਰੌਲਾ ਪਾਉਣ ਉਦਣ ਦਾ। ਕੀ ਮਿਲ ਗਿਆ ਤੈਨੂੰ ਚਾਰ ਭਾਂਡੇ ਵੱਖਰੇ ਕਰਕੇ, ਹੈਂ? ਦਸ ਸਾਲ ਹੋ ਗਏ ਮੈਨੂੰ ਇਹ ਘਰ ਚ ਆਈ ਨੂੰ, ਸਾਰਾ ਕੰਮ ਮੈਂ ਕਰਦੀ ਆ, ਕਦੀ ਭਾਂਡਾ ਨਹੀਂ ਮੈਂ ਕਿਸੇ ਨੂੰ ਇੱਧਰ ਦਾ ਉੱਧਰ ਚੁੱਕਣ ਦਿੱਤਾ, ਤੇ ਤੂੰ ਚਾਰ ਭਾਂਡੇ ਲੈ ਕੇ ਤੇ ਵੱਖਰੀ ਹੋ ਗਈ ਆ। ਕੀ ਗੱਲ?
ਮੇਰੀ ਗੱਲ ਸੁਣ ਲਓ ਭਾਬੀ, ਮੌਕੇ ਤੇ ਦਿੱਤੀ ਚੀਜ਼ ਦੀ ਨਾ ਇੱਜ਼ਤ ਵੀ ਕੀਤੀ ਜਾਂਦੀ ਹੈ। ਮੈਂ ਦੋ ਦਿਨ ਤੋਂ ਕਲਪਨ ਨਹੀਂ ਡਈ ਸੀ, ਮੈਨੂੰ ਮਹਿਸੂਸ ਹੋਇਆ ਮੇਰੀਆਂ ਭਾਬੀਆਂ, ਮੇਰੇ ਭਰਾ ਹੈ, ਮੇਰੀ ਚਾਚੀ ਮੇਰੀ ਮਾਂ ਦੇ ਨਾਲ ਤੁਹਾਡੇ ਪੇਕੇ ਗਈ ਹੈ।
ਤੇ ਮੇਰੀ ਗੱਲ ਸੁਣ, ਕੀ ਗੱਲ ਤੂੰ ਕਲਪਣ ਡਈ ਆ? ਤੇਰੀ ਮਾਂ ਨੇ ਤੇਰੇ ਕੰਨੀਂ ਖਬਰ ਨਹੀਂ ਪਾਈ? ਮੈਂ ਤੇਰੀ ਮਾਂ ਨੂੰ ਫੋਨ ਕੀਤਾ ਸੀ।
ਇੱਕ ਤਾਂ ਨਾ ਮੇਰੀ ਮਾਂ ਨਾ ਕਹੀਂ, ਮਾਸੀ ਕਹਿ ਕੇ ਗੱਲ ਕਰ ਲਾ।
ਮਾ- ਮਾਸੀ ਕਹਿਣ ਡਈ ਆ ਕਿ ਮਾਸੀ ਨੂੰ ਮੈਂ ਮਗਰੇ ਫੋਨ ਕੀਤਾ ਸੀ ਕਿ ਮਾਸੀ ਜੀ, ਤੁਹਾਡੀ ਭਾਜੀ ਰਹਿ ਗਈ ਆ ਤੇ ਮੈਂ ਭੇਜਾਂਗੀ, ਚਾਹੇ ਮੈਂ ਅੰਜੂ ਦੇ ਹੱਥ ਹੀ ਭੇਜਾਂ। ਤੇ ਤੂੰ ਗੱਲ ਦਾ ਗਲਾਨ ਬਣਾਇਆ ਹੋਇਆ ਹੈ। ਚਾਰ ਦਿਨ ਹੋ ਗਏ ਤੂੰ ਕਪੱਤ ਪਾਏ ਨੂੰ। ਮੰਨਿਆ ਮੇਰੇ ਪੇਕਿਆਂ ਨੇ ਫੰਕਸ਼ਨ ਕਰ ਲਿਆ, ਕਪੱਤ ਤੂੰ ਆਪਣੇ ਘਰ ਪਾ ਲਿਆ ਵਾ। ਸਾਰਿਆਂ ਨੂੰ ਸੱਦਿਆ ਨਾ, ਸਾਰਿਆਂ ਦਾ ਇੱਜ਼ਤ ਮਾਨ ਕੀਤਾ ਨਾ, ਕੀ ਇੱਕ ਦੋ ਡੱਬਿਆਂ ਪਿੱਛੇ ਤੂੰ ਲੜੀ ਜੰਨੀ ਮੇਰੇ ਨਾਲ? ਮੈਂ
ਦੋ ਡੱਬਿਆਂ ਦੀ ਗੱਲ ਨਹੀਂ, ਮੇਰੀ ਚਾਚੀ ਨੇ ਮਿਹਣਾ ਦੇਤਾ ਮੇਰੀ ਮਾਂ ਨੂੰ, ਮੇਰੀਆਂ ਭਰਜਾਈਆਂ ਨੇ ਸੁਣਾਤੀਆਂ ਗੱਲਾਂ, ਨਹੀਂ ਮੇਰੇ ਕੋਲ ਬਰਦਾਸ਼ਤ ਹੋਇਆ। ਆਈ ਹਾਂ ਮੇਰੇ ਪੇਕਿਆਂ ਦੇ ਫੰਕਸ਼ਨ 'ਚ, ਦੇਖੀ ਤੈਨੂੰ ਠੋਕ ਵਜਾ ਕੇ ਤੋਰ ਦੇ।
ਮੇਰੀ ਗੱਲ ਸੁਣ ਲਾ, ਠੋਕ ਵਜਾ ਕੇ ਤੋਰ ਦੇ, ਕੋਈ ਲੈਣ ਦਾ ਭੁੱਖਾ ਨਹੀਂ ਹੁੰਦਾ। ਤੁਸੀਂ ਵਰਤਦੇ ਜੇ ਪੈਸਿਆਂ ਨਾਲ ਤੇ ਅਸੀਂ ਵਰਤਦੇ ਆ ਰਿਸ਼ਤਿਆਂ ਨਾਲ। ਇੱਕ ਗੱਲ ਨਾ ਮੇਰੀ ਖਾਨੇ ਪਾਲਾ, ਤੈਨੂੰ ਮੈਂ ਦੱਸਾਂ, ਜੇ ਤੇ ਰਿਸ਼ਤੇ ਬਚਾਉਣੇ ਈ ਤੇ ਆਪਣੀ ਜ਼ਬਾਨ ਨੂੰ ਲਗਾਮ ਦੇ ਲਾ, ਤੇ ਜੇ ਨਹੀਂ ਬਚਾਉਣੇ, ਪੈਸਿਆਂ ਨਾਲ ਹੀ ਵਰਤਣਾ ਈ ਤੇ ਵਰਤੀ ਜਾ ਪੈਸਿਆਂ ਨਾਲ। ਸਵੇਰ ਦੀ ਬੈਠੀ ਕੰਧਾਂ ਨੂੰ ਡਈ ਆ ਨਾ ਵੇਖਣ, ਘਰ 'ਚ ਕੋਈ ਨਹੀਂ ਹੈਗਾ ਸੀ, ਅੱਡ ਪਾੜ ਕਰਕੇ ਤੇ ਬਹਿ ਗਈ ਆ, ਸਭ ਨੂੰ ਅੱਡੋ ਅੱਡ ਕਰਤਾ ਈ। ਤੂੰ ਕੱਲ ਦੀ ਆਈ, ਅੱਜ ਸਾਨੂੰ ਤਾਰੇ ਵਿਖਾਉਣ ਡਈ ਆ। ਦਸਾਂ ਸਾਲਾਂ 'ਚ ਕੋਈ ਇੱਧਰ ਦਾ ਉੱਧਰ ਹੋ ਕੇ ਨਹੀਂ ਬੈਠਾ ਸੀ, ਤੇ ਤੇਰੇ ਚਾਰ ਦਿਨਾਂ ਦੇ ਵਿੱਚ ਨਾ ਕੋਈ ਉਧਰਲੇ ਕਮਰੇ 'ਚ ਵੜਦਾ ਤੇ ਕੋਈ ਉਧਰਲੇ 'ਚ ਵੜਦਾ, ਕਿ ਕਿਹੜੇ ਵੇਲੇ ਤੂੰ ਸ਼ੁਰੂ ਹੋ ਜਾਣਾ। ਮੈਂ ਘੰਟਾ ਹੋ ਗਿਆ ਰਸੋਈ 'ਚੋਂ ਵੇਖਣ ਦੀ, ਕੰਮ ਮੈਂ ਸਾਰਾ ਕਰ ਲਿਆ, ਤੇਰੀ ਬੁੜਬੁੜ ਨਹੀਂ ਮੁੱਕਣ ਦੀ।
ਮੇਰੀ ਗੱਲ ਸੁਣ ਲਾ, ਮੇਰੀ ਸੱਸ ਨਾ ਬਣ, ਕਿਉਂਕਿ ਮੇਰੀ ਸੱਸ ਹੈਗੀ ਵੀ ਨਹੀਂ।
ਮੈਂ ਸੱਸ ਨਹੀਂ ਬਣਨ ਦੀ, ਜਠਾਣੀ ਬਣ ਕੇ ਬੋਲਣ ਡਈ ਆ।
ਜਠਾਣੀ ਹੈ ਨਾ, ਜਠਾਣੀ ਬਣ ਕੇ ਰਹੋ।
ਤੇ ਜਠਾਣੀਆਂ ਨੂੰ ਜੇ ਸੱਸ ਮਾਂ ਸਮਝ ਵੀ ਲਏਂਗੀ ਨਾ, ਕਿਤੇ ਕੋਈ ਫਰਕ ਨਹੀਂ ਪੈ ਚੱਲਿਆ, ਕੋਈ ਮਾੜੀ ਮੱਤ ਨਹੀਂ ਦੇਣ ਲੱਗੀ ਤੈਨੂੰ ਮੈਂ।
ਮੱਥਾ ਟੇਕਿਆ ਮੈਂ ਤੈਨੂੰ, ਜਾ ਜਾ ਕੇ ਆਪਣਾ ਕੰਮ ਕਰ ਲਾ।
ਕੰਮ ਤੇ ਮੈਂ ਕਰ ਲੂੰਗੀ, ਤੇ ਪਰ ਮੇਰੀ ਇੱਕ ਗੱਲ ਨਾ ਖਾਨੇ ਪਾ ਲਈ। ਅੱਜ ਤੇ ਮੈਨੂੰ ਕਹਿਣ ਡਈ ਆ ਮੱਥਾ ਟੇਕਣ ਡਈ ਆ, ਕੱਲ ਨੂੰ ਨਾ ਕਿਸੇ ਨੂੰ ਆਵਾਜ਼ ਦੇਂਗੀ ਨਾ ਤੇ ਪੈਸੇ ਨੇ ਨਹੀਂ ਉੱਠ ਕੇ ਆਪਣੇ ਆਪ ਤੇਰੇ ਤੇ ਲੱਗ ਜਾਣਾ, ਬੰਦੇ ਨੇ ਹੀ ਆਉਣਾ ਵਾ। ਤੇ ਇਹ ਗੱਲ ਮੇਰੀ ਚੇਤਾ ਰੱਖੀ। ਤੇ ਰਹੀ ਗੱਲ ਆ ਭਾਜੀ ਦੀ, ਜੇ ਨਹੀਂ ਨਾ ਜਾਣਾ ਤਾਂ ਵੀ ਜਵਾਬ ਦੇ ਦੇ। ਮੈਂ ਤੇਰੇ ਭਾਜੀ ਨੂੰ ਲੈ ਕੇ ਨਾ ਖੁਦ ਤੇਰੇ ਘਰ ਤੇ ਤੇਰੀ ਚਾਚੀ ਘਰ ਭਾਜੀ ਦੇ ਕੇ ਆਉਂਗੀ, ਸਮਝ ਲੱਗੀ? ਤੇ ਆ ਭਾਂਡੇ ਹੁਣ ਧੋ ਲਈ, ਚਾਹ ਤੇ ਪੀ ਲਈ ਤੂੰ ਬਣੀ ਬਣਾਈ।
ਲੱਤਰ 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 ਜ਼ਬਾਨ ਹੀ ਚਲਦੀ ਹੈ ਬਸ। ਇਹ ਸਮਝਦੀ ਹੈ ਮੇਰੀ ਵੱਡੀ ਬਣ ਜਾਏਗੀ। ਮੇਰੀ ਮਾਂ ਨੇ ਨਾ ਸੋਚ ਕੇ ਮੈਨੂੰ ਇੱਥੇ ਵਿਆਹਿਆ ਵਾ। ਪੈਸੇ ਧੇਲੇ ਦੀ ਮੈਨੂੰ ਕਾਹਦੀ ਕਮੀ ਹੋਣੀ ਆ? ਮੇਰੇ ਪੇਕੇ ਬਥੇਰੇ ਤਗੜੇ, ਲੋੜ ਪਏਗੀ ਨਾ ਤੇਰੇ ਵੱਲ ਨਹੀਂ ਆਉਂਦੀ ਮੈਂ। ਤੇ ਭਾਜੀ ਉਹ ਤਾਂ ਮੈਂ ਲੈਣੀ ਸੀ, ਤੂੰ ਦਿੰਦੀ ਭਾਵੇਂ ਨਾ ਦਿੰਦੀ, ਤੇ ਹਲਕ ਚ ਨਾ ਮੈਂ ਕਢਾ ਲੈਂਦੀ। ਹੂੰ। ਹੂੰ। ਸਮਝਦੀ ਪਤਾ ਨਹੀਂ ਆਪਣੇ ਆਪ ਨੂੰ ਕੀ ਹੈ, ਕਿਤੋਂ ਦੀ ਸਠਾਣੀ ਹੋਵੇ। ਇਹ ਲੋੜ ਪੈਣ ਤੇ ਨਾ ਮੇਰੇ ਕੋਲ ਨਾ ਆਈ, ਉਹ ਤੇਰੇ ਕੋਲ ਆ ਕੇ ਮੈਂ ਕੀ ਕਰਨਾ ਹੈ? ਮੇਰਾ ਖਨਵਾਦਾ ਬਥੇਰਾ ਤਗੜਾ, ਤੇਰੇ ਵਰਗੀ ਨੂੰ ਮੈਂ ਕੀ ਜਾਣਦੀ ਆ? ਸਮਝਦੀ ਜਿਵੇਂ ਪਤਾ ਨਹੀਂ ਆਪ ਹੀ ਸਭ ਕੁਛ ਹੈਗੀ ਹੈ। ਇੱਕ ਤੇ ਜਾਨ ਖਾਧੀ ਫੋਨ ਨੇ, ਕਿਹੜਾ ਵੇਲਾ ਹੋਵੇ ਦੂਜਾ ਮਕਾਨ ਮੈਂ ਖਰੀਦਾਂ ਤੇ ਇਹਦੀ ਤਾਂ ਮੈਂ ਸ਼ਕਲ ਵੀ ਨਾ ਵੇਖਾਂ। ਕੀ ਬਾਰ-ਬਾਰ ਫੋਨ ਕਰੀ ਜਾਂਦੇ ਨੇ?
ਹੈਲੋ, ਹਾਂਜੀ, ਘਰੇ ਹੀ ਆ ਮੈਂ, ਕਿੱਥੇ ਜਾਣਾ? ਇੰਨੇ ਫੋਨ ਕਰੀ ਜਾਂਦੇ, ਘੜੀ ਆਰਾਮ ਵੀ ਕਰਨ ਦਿਆ ਕਰੋ। ਅੱਜ ਜਿਹਦੇ ਕੋ ਘਰ ਮੈਨੂੰ ਬਿਠਾਇਆ ਜੇ ਨਾ, ਦਿਮਾਗ ਚੱਟ ਜਾਂਦੀ ਮੇਰਾ। ਹਾਂ ਹਾਂ, ਬੋਲੋ, ਕੀ ਗੱਲ ਹੋ ਗਈ ਹੈ? ਹੈਂ? ਇਹ ਕੀ ਕਹੀ ਜਾਂਦੇ ਹੋ ਜੀ? ਏਦਾਂ ਕਿੱਦਾਂ ਹੋ ਗਿਆ ਨੁਕਸਾਨ? ਪਰ ਅਜੇ ਹੁਣੇ ਤਾਂ ਕੰਮ ਵੰਡਿਆ ਸੀ ਆਪਸ ਚ। ਤੁਸੀਂ ਫਿਕਰ ਨਾ ਕਰੋ ਜੀ, ਕਿਸੇ ਗੱਲ ਦੀ ਫਿਕਰ ਨਾ ਕਰੋ। ਮੈਂ ਆਪਣੇ ਭਰਾਵਾਂ ਨੂੰ ਕਹਿੰਨੀ ਆ, ਮੰਮੀ ਨੂੰ, ਡੈਡੀ ਨੂੰ, ਚਾਚੇ ਨੂੰ ਮੈਂ ਕਹਿੰਨੀ ਆ ਨਾ, ਵੇਖਿਓ ਮਿੰਟ ਤੋਂ ਪਹਿਲਾਂ ਭਰਵਾਈ ਤੁਹਾਡੀ ਕਰਦੇ। ਕੋਈ ਲੋੜ ਨਹੀਂ ਗੀ ਵੱਡੇ ਭਰਾ ਆਪਣੇ ਨੂੰ ਕਹਿਣਾ, ਮੈਂ ਬੈਠੀ ਆ ਨਾ ਤੁਹਾਡੇ ਨਾਲ, ਮੈਂ ਕਰ ਲਾਂਗੀ। ਤੁਸੀਂ ਮੈਨੂੰ ਬਸ ਦਸ ਮਿੰਟ ਦਿਓ, ਮੈਂ ਗੱਲ ਕਰਕੇ ਦੱਸਦੀ ਆ। ਤੁਸੀਂ ਫਿਕਰ ਨਾ ਕਰੋ ਜੀ, ਮੈਂ ਹੈਗੀ ਨਾ ਤੁਹਾਡੇ ਨਾਲ, ਫਿਕਰ ਨਾ ਕਰੋ। ਇਹ ਸੁਣੇਗੀ, ਮੈਂ ਤਾਂ ਅੰਦਰ ਜਾ ਕੇ ਗੱਲ ਕਰਾਂ। ਹੈਲੋ, ਹਾਂ ਹਾਂ ਮੰਮੀ, ਹਾਂ ਹਾਂ, ਉਹ ਮੈਂ ਨਾ ਗੱਲ ਕਰਨੀ ਸੀ ਦੋ ਮਿੰਟ। ਮੰਮੀ, ਫਾਲਤੂ ਦੀਆਂ ਗੱਲਾਂ ਨਾ ਕਰੋ, ਪਹਿਲਾਂ ਮੇਰੀ ਸੁਣੋ। ਇਹਨਾਂ ਦੇ ਨਾ ਕੰਮ 'ਚ ਨੁਕਸਾਨ ਹੋ ਗਿਆ ਥੋੜਾ ਜਿਹਾ, ਰੁਪਈਆ ਦਸ ਲੱਖ ਚਾਹੀਦਾ ਐਮਰਜੈਂਸੀ 'ਚ। ਕੀ ਹੋ ਗਿਆ? ਦਸ ਲੱਖ ਹੀ ਕਹਿਤਾ ਮੈਂ, ਕਿਹੜਾ ਇੱਕ ਕਰੋੜ ਕਹਿਤਾ ਜਿਹੜਾ ਹੌਕਾ ਭਰ ਲਿਆ ਜੇ। ਤੇ ਵੀਰੇ ਨੂੰ ਕਹਿ ਦੋ, ਵੱਡੇ ਨੂੰ ਕਹਿ ਦੋ, ਛੋਟੇ ਨੂੰ ਕਹਿ ਦੋ, ਡੈਡੀ ਨੂੰ ਕਹਿ ਦੋ। ਲੈ ਮੰਮੀ, ਹਾਂ ਕੀ ਕਰੀ ਜੰਨੀ ਆ? ਚਾਚੇ ਨੂੰ ਪੁੱਛ ਲੈ, ਕੰਮ ਤੇ ਸਾਂਝਾ ਸਾਰਿਆਂ ਦਾ, ਚੰਗਾ ਕੰਮ ਹੈ ਸਾਡਾ ਤੇ। ਆ ਚੰਗੀ ਨਹੀਂ ਕਰਨੀ ਮੰਮੀ ਤੂੰ ਮੈਨੂੰ ਜਵਾਬ ਦੇਣ ਨਹੀਂ ਆ ਨਾ। ਤੇਰੀ ਧੀ ਔਖੇ ਟਾਈਮ 'ਚ ਹੈਗੀ ਤਾਂ ਤੂੰ ਸਾਥ ਨਹੀਂ ਦੇਂਗੀ ਤੇ ਕੌਣ ਦੇਗਾ? ਹਾਂ, ਰਹਿਣ ਦੋ ਮੰਮੀ, ਜਠਾਣੀ ਨੂੰ ਨਹੀਂ ਮੈਂ ਕਹਿਣਾ, ਮੈਂ ਉਹਦੇ ਨੀਵੇਂ ਨਹੀਂ ਹੋਣਾ ਉਹਦੇ ਅੱਗੇ। ਕੀ ਮੰਮੀ ਤੁਸੀਂ ਕਰੀ ਜਾਂਦੇ ਪਏ ਹੋ? ਮਤਲਬ ਤੁਸੀਂ ਪੈਸੇ ਨਹੀਂ ਦੇਣੇ? ਮਤਲਬ ਤੁਸੀਂ ਨਹੀਂ ਨਾ ਸਾਥ ਦੇਣਾ ਤੇ ਕੌਣ ਦੇਗਾ ਮੇਰਾ ਸਾਥ ਮੰਮੀ? ਚਲ ਠੀਕ ਹੈ ਮੰਮੀ, ਅੱਜ ਤੂੰ ਮੇਰਾ ਮਾਨ ਤੋੜਤਾ। ਮੈਂ ਬੜੇ ਹੰਕਾਰ ਚ ਸਾਂ ਕਿ ਮੇਰੇ ਪੇਕੇ ਸ਼ਾਹੂਕਾਰ, ਮੇਰੇ ਪੇਕੇ ਦੁੱਖ ਸੁੱਖ ਦੇ ਭਾਈਵਾਲ, ਪਰ ਮੇਰੇ ਪੇਕੇ ਕਾਹੇ ਜੋਗੇ ਨਹੀਂ ਤੁਸੀਂ। ਕੋਈ ਨਹੀਂ ਮੰਮੀ, ਆਪੇ ਜਿੱਥੋਂ ਰੱਬ ਨੇ ਦੇਣੀ ਹੋਏਗੀ ਨਾ ਮਦਦ, ਹੁਣ ਸਾਨੂੰ ਦੇ ਦੇਗਾ। ਪਰ ਤੁਸੀਂ ਲੋਕ ਮੈਨੂੰ ਫੋਨ ਨਾ ਕਰਿਓ ਅੱਜ ਤੋਂ ਬਾਅਦ, ਕਹਿਤਾ ਜੇ ਤੁਹਾਨੂੰ। ਕੀ ਕਰਾਂ ਮੈਂ ਹੁਣ? ਕਿਹਨੂੰ ਕਵਾਂ? ਕੌਣ ਮਦਦ ਕਰੇਗਾ ਸਾਡੀ? ਇਹਨਾਂ ਨੂੰ ਤਾਂ ਕੋਈ ਨਾ ਕੋਈ ਲੈ ਜਾਏਗਾ ਏਦਾਂ ਹੀ ਚੱਕ ਕੇ, ਉਹਨਾਂ ਨੇ ਕਹਿਣਾ ਸਾਡੇ ਪੈਸੇ ਦੇ, ਸਾਡੇ ਪੈਸੇ ਦੇ।
ਕੀ ਗੱਲ ਹੈ ਅੰਜੂ? ਗੱਲ ਦੱਸ, ਲੜਾਈ ਇੱਕ ਪਾਸੇ ਰਹੀ, ਕਿਉਂ ਰੋਂਦੀ ਪਈ ਆ?
ਮੈਂ ਤੁਹਾਨੂੰ ਬੁਲਾਇਆ? ਤੁਸੀਂ ਕਾਹਨੂੰ ਆਏ ਹੋ ਮੇਰੇ ਕੋਲ?
ਮੈਂ ਤੈਨੂੰ ਕਿਹਾ ਨਾ।
ਤਮਾਸ਼ਾ ਵੇਖਣ ਆਏ ਹੋ ਨਾ ਕਿ ਰੋਣ ਡਈ ਹੈ, ਜਾ ਕੇ ਸਵਾਦ ਲਵਾਂ।
ਹਾਂ, ਕਿਉਂਕਿ ਮੈਨੂੰ ਮਜ਼ਾ ਆਉਂਦਾ ਤਮਾਸ਼ਾ ਵੇਖਣ ਦਾ। ਨਹੀਂ ਨਾ ਦੱਸਣਾ। ਆ ਗਿਆ ਮੈਨੂੰ ਤੇਰੇ ਭਾਜੀ ਦਾ ਫੋਨ। ਟੈਨਸ਼ਨ ਨਾ ਲੈ, ਸਾਂਭ ਲਿਆ ਤੇਰੇ ਭਾਜੀ ਨੇ ਸਾਰਾ ਕੁਝ। ਕੱਲੇ ਨੇ ਕਦੀ ਕੰਮ ਕੀਤਾ ਹੋਵੇ ਤੇ ਕੰਮ ਸਾਂਭੇ। ਬੜਾ ਤੂੰ ਤੇ ਸਿਰ ਚੜ ਕੇ ਬੋਲੀ ਹਾਂ ਕਿ ਅਸੀਂ ਕਰ ਲਾਂਗੇ। ਤੇਰੇ ਭਾਜੀ ਨੇ ਹਰਜਾਨਾ ਵੀ ਭਰ ਲਿਆ ਵਾ ਤੇ ਮਾਲ ਵੀ ਵਾਪਸ ਲੈ ਆਂਦਾ ਵਾ। ਜਿਹੜਾ ਟਰੱਕ ਲੈ ਕੇ ਗਏ ਸੀ ਨਾ, ਉਹ ਵਾਪਸ ਲੈ ਆਂਦਾ ਹੈ। ਆਪਣੇ ਹੱਥ ਵਸ ਕਰ ਲਿਆ ਹੈ। ਮੇਰੀ ਗੱਲ ਸੁਣ, ਬੜਾ ਹੰਕਾਰ ਸੀ ਨਾ ਤੈਨੂੰ ਪੈਸੇ ਦਾ। ਮੈਂ ਤੈਨੂੰ ਹੁਣੇ ਕਹਿ ਕੇ ਗਈ ਹਾਂ ਕਿ ਜਿੱਥੇ ਰਿਸ਼ਤੇ ਕੰਮ ਆਉਣੇ ਨਾ, ਉੱਥੇ ਰਿਸ਼ਤੇ ਹੀ ਕੰਮ ਆਉਣੇ ਆ। ਉਹ ਬਗਾਨੇ ਆ ਤੇਰੇ ਲਈ ਜਿਨ੍ਹਾਂ ਨੂੰ ਤੂੰ ਛੱਡ ਆਈ ਆ, ਇੱਧਰ ਤੇਰੇ ਆਪਣੇ ਆ, ਪਰ ਤੈਨੂੰ ਸਮਝ ਨਹੀਂ ਆਉਣੀ। ਬੋਲ ਲੈ ਕੁਛ, ਵੈਸੇ ਤੇ ਬੋਲਦੀ ਚੰਗੀ ਲੱਗਦੀ ਆ।
ਕੁਝ ਨਹੀਂ ਮੇਰੇ ਕੋਲ ਬੋਲਣ ਨਹੀਂ ਹੈਗਾ ਭਾਬੀ, ਮਾਫ ਕਰ ਦੋ ਬਸ, ਛੋਟੀ ਭੈਣ ਸਮਝ ਕੇ ਹੀ ਕਰ ਦੋ।
ਮਾਫੀ ਮੇਰੇ ਕੋ ਨਾ ਮੰਗ ਕਮਲੀਏ, ਮਾਫੀ ਮੰਗਣੀ ਹੈ ਨਾ ਆਪਣੇ ਆਪ ਤੋਂ ਮੰਗ, ਜਿਹੜੀ ਗੱਲ ਆ। ਚੱਲ ਸ਼ੁਕਰ ਆ ਕੋਈ ਭਾਣਾ ਇਹੋ ਜਿਹਾ ਹੀ ਵਰਤਿਆ ਭਾਵੇਂ ਕਿ ਤੈਨੂੰ ਅਹਿਸਾਸ ਤੇ ਹੋਇਆ ਰਿਸ਼ਤਿਆਂ ਦਾ। ਸਾਡੇ ਘਰ ਦੀ ਨੂੰਹ ਤੇ ਵਾਪਸ ਆਈ, ਤੈਨੂੰ ਪਤਾ ਵਾ?
ਮਾਫ ਕਰਤਾ ਤੁਸੀਂ ਫਿਰ ਮੈਨੂੰ?
ਮੈਂ ਕੌਣ ਹੁੰਨੀ ਤੈਨੂੰ ਮਾਫ ਕਰਨ ਵਾਲੀ? ਮੇਰੀ ਗੱਲ ਸੁਣ, ਵੇਖ ਆਪਾਂ ਤੈਨੂੰ ਰੋਕਦੇ ਨਹੀਂ, ਤੂੰ ਲਾ ਪਾ ਜਿੱਦਾਂ ਦਾ ਮਰਜ਼ੀ ਰਹਿ, ਤੂੰ ਸੱਜ ਸਵਰ ਕੇ ਰਹਿ, ਸਾਨੂੰ ਖੁਸ਼ੀ ਹੁੰਦੀ ਹੈ, ਸਾਨੂੰ ਕੋਈ ਦੁੱਖ ਨਹੀਂ ਹੁੰਦਾ। ਕਮਲੀਏ ਮੇਰਾ ਤਾਂ ਟਾਈਮ ਲੰਘ ਗਿਆ ਜਦੋਂ ਮੈਂ ਤੇਰੇ ਵੇਲੇ 'ਚ ਹਨਾ, ਅਸੀਂ ਵੀ ਏਦਾਂ ਹੀ ਸੱਜ ਸਵਰ ਕੇ ਰਹੀਦਾ ਸੀ, ਪਰ ਘਰ ਦਾ ਵੀ ਸਾਰਾ ਕੰਮ ਕਰਕੇ ਬਹੀਦਾ ਸੀ, ਤੇਰੇ ਵਾਂਗੂ ਨਹੀਂ ਕਰੀਦਾ ਸੀ ਕਿ ਤਿਆਰ ਹੋ ਲਿਆ ਤੇ ਰਸੋਈ 'ਚ ਪੈਰ ਨਹੀਂ ਰੱਖਣਾ।
ਨਹੀਂ ਨਹੀਂ ਭਾਬੀ, ਮੈਂ ਆਪਣਾ ਘਰ ਸਮਝ ਕੇ ਨਾ, ਆਪਣੇ ਪਰਿਵਾਰ ਦੇ ਜੀ ਸਮਝ ਕੇ ਸਾਰਾ ਕੰਮ ਕਰਾਂਗੀ। ਮੈਂ ਜਿਨ੍ਹਾਂ ਨੂੰ ਆਪਣਾ ਕਹਿੰਦੀ ਰਹੀ ਉਹ ਤਾਂ ਮੇਰੇ ਆਪਣੇ ਨਿਕਲੇ ਹੀ ਨਹੀਂ, ਤੇ ਜਿਨ੍ਹਾਂ ਨੂੰ ਮੈਂ ਆਪਣਾ ਨਾ ਮੰਨਿਆ ਉਹ ਮੇਰੇ ਸਭ ਤੋਂ ਪਹਿਲਾਂ ਅੱਗੇ ਹੋ ਕੇ ਖਲੋਤੇ ਨੇ। ਮੈਨੂੰ ਮਾਫ ਕਰ ਦਿਓ ਬਸ ਭਾਬੀ ਤੁਸੀਂ।
ਨਹੀਂ, ਤੂੰ ਮੇਰੀ ਭੈਣ ਆ, ਛੋਟੀਆਂ ਭੈਣਾਂ ਵਰਗੀ ਆ, ਰੋਣਾ ਨਹੀਂ। ਬਾਕੀ ਰਹੀ ਗੱਲ ਤੂੰ ਕਹਿੰਦੀ ਆ ਨਾ ਉਹ ਮੇਰੇ ਬਗਾਨੇ ਆ, ਹਾਂ ਗੁੱਸੇ 'ਚ ਮੈਂ ਵੀ ਕਹਿਤਾ ਬਗਾਨੇ, ਉਹ ਬਗਾਨੇ ਨਹੀਂ, ਉਹ ਪੇਕੇ ਵੀ ਦੁੱਖ ਸੁੱਖ ਦੇ ਭਾਈਵਾਲ ਹੁੰਦੇ ਆ। ਪਰ ਜਦੋਂ ਨਵੇਂ ਨਵੇਂ ਸਾਕ ਜੁੜੇ ਹੁੰਦੇ ਆ ਨਾ, ਉਹ ਵੀ ਸੋਚਦੇ ਆ ਵੀ ਆਪਾਂ ਕਿੱਥੇ ਮਦਦ ਕਰਨੀ ਤੇ ਕਿੱਥੇ ਨਹੀਂ ਕਰਨੀ। ਜਦ ਤੱਕ ਆਪਾਂ ਦਿਲੋਂ ਨਹੀਂ ਨਾ ਵਰਤਾਂਗੇ ਤਦ ਤੱਕ ਕੋਈ ਅੱਗੇ ਨਹੀਂ ਵੱਧਦਾ। ਇਹ ਤੇ ਭਰਾ ਭਰਾ ਦਾ ਰਿਸ਼ਤਾ ਸੀ ਤੇ ਇੱਕ ਦੂਜੇ ਨੇ ਸਾਂਭ ਲਿਆ। ਸਮਝ ਲੱਗੀ?
ਪਰ ਫਿਰ ਵੀ ਪੇਕਿਆਂ ਨੂੰ ਨਾ ਦੁੱਖ ਵੇਲੇ ਤੇ ਧੀਆਂ ਨਾਲ ਖਲੋ ਜਾਣਾ ਚਾਹੀਦਾ ਹੈ। ਮੇਰੇ ਤੇ ਕੋਈ ਛੋਟਾ ਦੁੱਖ ਨਹੀਂ ਸੀ ਆਇਆ। ਮੈਂ ਸੱਚੀ ਭਾਬੀ, ਇਹ ਨਾਰਾਜ਼ਗੀ ਵੱਲੋਂ ਨਾ ਮੈਨੂੰ ਕਹਿਣਾ ਉਹਨਾਂ ਨੂੰ ਮਾਫ ਕਰਾਂ, ਇਹ ਕੋਈ ਛੋਟੀ ਗੱਲ ਨਹੀਂ ਹੈਗੀ।
ਮੇਰੀ ਗੱਲ ਸੁਣ, ਗੱਲ ਛੋਟੀ ਨਹੀਂ, ਤੂੰ ਜ਼ਿਆਦਾ ਬਣਾ ਲਈ। ਸਮਝ ਲੱਗੀ? ਇਹਨਾਂ ਦੇ ਘਾਟੇ ਵਾਧੇ ਨਾ ਬੜੀ ਵਾਰੀ ਕੰਮ 'ਚ ਚੱਲੇ।
ਅੱਛਾ।
ਹਾਂ, ਇਹ ਪਹਿਲੀ ਵਾਰੀ ਨਹੀਂ ਹੋਇਆ। ਇਹ ਵਾ ਕਿ ਇਸ ਵਾਰੀ ਜ਼ਿਆਦਾ ਨੁਕਸਾਨ ਹੋ ਗਿਆ ਸੀ। ਅੱਗੇ ਹੁੰਦਾ ਸੀ ਥੋੜਾ ਬਹੁਤਾ, ਲੱਖ ਦਾ, ਦੋ ਲੱਖ ਦਾ, ਪੰਜਾਹ ਹਜ਼ਾਰ ਦਾ, ਉਹ ਅੰਦਰੇ ਅੰਦਰ ਸਮੇਟ ਲੈਂਦੇ ਸੀ, ਪਤਾ ਨਹੀਂ ਲੱਗਦਾ ਸੀ। ਉਹਨੂੰ ਪਤਾ ਸੀ ਕਿ ਵੱਡਾ ਭਰਾ ਬੈਠਾ ਹੈ, ਮੈਂ ਕਿਉਂ ਦੱਸਾਂ, ਮੈਂ ਕਿਉਂ ਟੈਨਸ਼ਨ ਲਵਾਂ।
ਸਾਰੀ ਮੇਰੀ ਗਲਤੀ ਹੈ। ਮੈਂ ਹੀ ਇਹਨਾਂ ਨੂੰ ਕਿਹਾ ਸੀ ਆਪਣਾ ਬਿਜ਼ਨਸ ਦਾ ਵਿੱਚੋਂ ਹਿੱਸਾ ਲੈ ਲਓ ਤੇ ਵੱਖਰਾ ਕਰੀਏ। ਇਹ ਨਹੀਂ ਸੀ ਪਤਾ ਕਿ ਇਹਨਾਂ ਨੂੰ ਇਕੱਲਿਆਂ ਨੂੰ ਸਾਂਭਣਾ ਵੀ ਆਂਦਾ ਕਿ ਨਹੀਂ ਆਂਦਾ। ਮੈਥੋਂ ਹੀ ਗਲਤੀ ਹੋਈ ਆ। ਅੱਜ ਵੀਰ ਜੀ ਆ ਜਾਣ, ਉਹਨਾਂ ਕੋ ਵੀ ਮਾਫੀ ਮੰਗਾਂਗੀ। ਸਭ ਤੋਂ ਪਹਿਲਾਂ ਨਾ ਦੂਜਾ ਚੁੱਲ੍ਹਾ ਚੁੱਕਾਂਗੀ ਉੱਥੋਂ।
ਸ਼ੁਕਰ ਹੈ, ਸ਼ੁਕਰ ਹੈ ਤੈਨੂੰ ਅਕਲ ਆਈ ਤੇ ਹੁਣ ਅਸੀਂ ਵੀ ਹੱਸੀ ਖੁਸ਼ੀ ਆਪਣੇ ਪਰਿਵਾਰ 'ਚ ਰਵਾਂਗੇ, ਠੀਕ ਹੈ ਨਾ? ਚੱਲ ਉੱਠ, ਰੋਟੀ ਪਾਣੀ ਬਣਾ ਰਾਤ ਦਾ, ਤੇ ਅੱਜ ਮੈਂ ਵੀ ਬਹਿ ਕੇ ਖਾਵਾਂ। ਵੇਖਾਂ ਤਾਂ ਸਹੀ ਦਰਾਣੀਆਂ ਕੋ ਸੇਵਾ ਕਿੱਦਾਂ ਕਰਾਈਦੀ ਆ, ਸਵਾਦ ਵੇਖ ਲਵਾਂ ਤੇਰੀ ਰੋਟੀ ਦਾ ਕਿੱਦਾਂ ਦਾ ਬਣਾਉਣੀ ਆ।
ਜ਼ਰੂਰ। ਦਰਾਣੀ ਨਹੀਂ, ਮੈਂ ਤੇ ਭੈਣ ਬਣ ਕੇ ਰਹੂੰਗੀ।
ਚੱਲ ਭੈਣ ਹੀ ਸਹੀ, ਖਵਾ ਸਹੀ ਮੈਨੂੰ ਬਣਾ ਕੇ ਕਿਹੋ ਜਿਹਾ ਬਣਾਉਣੀ।